ਤੁਹਾਨੂੰ ਗੁਰਦਾਸਪੁਰ ਦੇ ਵਿੱਚ ਇੱਕ ਵੱਡੀ ਸਮੱਸਿਆ ਜਿਹੜੀ ਹੈ ਜੀ ਲੋਕਾਂ ਨੂੰ ਆ ਰਹੀ ਜਿਹੜੀ, ਉਸ ਸਮੱਸਿਆ ਦੇ ਰੂਬਰੂ ਤੁਹਾਨੂੰ ਕਰਨ ਲੱਗੇ ਆ ਜੀ। ਸਾਨੂੰ ਲਗਾਤਾਰ ਗੁਰਦਾਸਪੁਰ ਦੇ ਸਾਡੇ ਸ਼ਹਿਰ ਵਾਸੀ ਜਿਹੜੇ ਆ ਜੀ ਫੋਨ ਕਰ ਰਹੇ ਸੀ ਵੀ ਅਸੀਂ ਇੱਕ ਬੜੀ ਵੱਡੀ ਸਮੱਸਿਆ 'ਚ ਫਸੇ ਦੇ ਆ, ਉਹ 'ਚੋਂ ਸਾਨੂੰ ਕੱਢੋ। ਸਮੱਸਿਆ ਕੀ ਹੈ ਜੀ? ਸਮੱਸਿਆ ਕੂੜੇ ਦੀ। ਗੁਰਦਾਸਪੁਰ ਦੇ ਵਿੱਚ ਕੂੜਿਆਂ ਦੇ ਪਹਾੜ ਜਿਹੜੇ ਬਣ ਗਏ ਆ ਜੀ। ਸੋ ਇਹਦੇ ਵੱਲ ਜਿਹੜਾ ਕਿਸੇ ਦਾ ਧਿਆਨ ਕੋਈ ਨਹੀਂ ਹੈਗਾ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਜੀ। ਇਹ ਅਸੀਂ ਬੱਸ ਸਟੈਂਡ, ਪੁਰਾਣੇ ਬੱਸ ਸਟੈਂਡ ਦੇ ਲਾਗੇ ਹਾਂ ਔਰ ਪੁਰਾਣੇ ਬੱਸ ਸਟੈਂਡ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗੇ ਹਾਂ। ਕੂੜੇ ਦੇ ਪਹਾੜ ਲੱਗ ਗਏ ਆ ਔਰ ਸੜਕ ਜਿਹੜੀ ਆ, ਸੜਕ ਵੀ ਸਾਰੀ ਮੱਲੀ ਗਈ ਆ। ਸੜਕ ਦੇਖੋ, ਗੱਡੀ ਲੰਘਣ ਵਾਸਤੇ ਜਿਹੜੀ ਆ ਜੀ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ 10 ਤੋਂ 15 ਫੁੱਟ ਜਗ੍ਹਾ ਰਹੀ ਆ, ਬਾਕੀ ਸਾਰੀ ਕੂੜੇ ਨੇ ਇਹ ਸੜਕ ਜਿਹੜੀ ਘੇਰ ਲਈ ਆ। ਸੋ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਔਰ ਤੁਸੀਂ ਯਕੀਨ ਮੰਨਿਓ ਵੀ ਜਦੋਂ ਅਸੀਂ ਇਹ ਖਬਰ ਕਰ ਰਹੇ ਹਾਂ ਤਾਂ ਇੱਥੇ ਖੜਿਆ ਨਹੀਂ ਹੋਇਆ ਜਾ ਰਿਹਾ ਜੀ। ਇੰਨੀ ਗੰਦਗੀ, ਇੰਨੀ ਗੰਦੀ ਬਦਬੂ ਆ ਰਹੀ ਆ ਵੀ ਅਸੀਂ ਇਹ ਖਬਰ ਕਰਨ ਵਾਸਤੇ ਵੀ ਜਦੋਂ ਕਰ ਰਹੇ ਹਾਂ ਤਾਂ ਬੜੇ ਔਖੇ ਹੋ ਕੇ ਕਰ ਰਹੇ ਹਾਂ, ਪਰ ਮਜਬੂਰੀ ਆ ਵੀ ਅਸੀਂ ਤੁਹਾਡੀ ਆਵਾਜ਼ ਜਿਹੜੀ ਆ ਲੋਕਾਂ ਤੱਕ ਪਹੁੰਚਾਉਣੀ ਹੈ ਜੀ। ਅਸੀਂ ਜਿਹੜੀ ਆਵਾਜ਼ ਤੁਹਾਡੀ ਉਹ ਪ੍ਰਸ਼ਾਸਨ ਤੱਕ ਪਹੁੰਚਾਉਣੀ ਆ, ਤਾਂ ਹੀ ਇਸ ਸਮੱਸਿਆ ਦਾ ਹੱਲ ਹੋਏਗਾ। ਔਰ ਦੇਖੋ, ਉਮੀਦਾਂ ਬੜੀਆਂ ਹੁੰਦੀਆਂ ਲੋਕਾਂ ਨੂੰ। ਜੇਕਰ ਕਿਸੇ ਨੂੰ ਕੋਈ ਉਮੀਦ ਹੁੰਦੀ ਹੈ ਤਾਂ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਉਸ ਉਮੀਦ 'ਤੇ ਖਰੇ ਉਤਰੀਏ। ਸੋ ਇਹ ਕਿਤੇ ਨਾ ਕਿਤੇ ਵੱਡੀ ਸਮੱਸਿਆ ਵਾ ਜਿਹੜੀ ਬਣ ਚੁੱਕੀ ਹੈ। ਇਸ ਸਮੱਸਿਆ ਦਾ ਹੱਲ ਹੋਣਾ ਜ਼ਰੂਰੀ ਹੈ ਜੀ। ਔਰ ਇਹ ਤੋਂ ਭਿਆਨਕ ਬਿਮਾਰੀਆਂ ਜਿਹੜੀਆਂ ਫੈਲਣ ਦਾ ਖਤਰਾ ਜਿਹੜਾ ਇਸ ਸਮੇਂ ਗੁਰਦਾਸਪੁਰ 'ਚ ਬਣਿਆ ਦਾ ਵਾ ਜੀ। ਡੇਂਗੂ ਵਰਗੀਆਂ ਬਿਮਾਰੀਆਂ ਤਾਂ ਅੱਗੇ ਜਿਹੜੀਆਂ ਫੈਲੀ ਦੀਆਂ ਵਾ, ਸੋ ਹੋਰ ਵੀ ਕਈ ਬਿਮਾਰੀਆਂ ਜਿਹੜੀਆਂ ਇਸ ਗੰਦਗੀ ਤੋਂ ਫੈਲ ਸਕਦੀਆਂ ਵਾ। ਦੁਕਾਨਦਾਰ ਕਾਰੋਬਾਰ ਕਰਦੇ ਆ ਜੀ, ਲਾਗੇ ਲਾਗੇ ਜਿੰਨੇ ਦੁਕਾਨਦਾਰ ਆ ਸਾਰੇ ਹੀ ਇਸ ਜਿਹੜੀ ਗੰਦਗੀ ਤੋਂ ਪਰੇਸ਼ਾਨ ਨੇ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਵਾ ਅੱਖਾਂ ਮੀਟ ਕੇ ਬੈਠਾ ਦਾ ਵਾ। ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ, ਬਿਲਕੁਲ ਅੱਖਾਂ ਮੀਟੀ ਦੀਆਂ ਵਾ। ਗੁਰਦਾਸਪੁਰ 'ਚ ਅਸੀਂ ਇਹ ਨਹੀਂ ਕਹਾਂਗੇ ਵੀ ਇਹ ਬੱਸ ਸਟੈਂਡ ਤੇ ਹੀ ਆ, ਗੁਰਦਾਸਪੁਰ ਦੇ ਅਲੱਗ-ਅਲੱਗ ਚੌਂਕਾਂ ਦੇ ਵਿੱਚ ਵੀ ਇਹੀ ਹਾਲਾਤ ਨੇ ਜੀ। ਕੂੜੇ ਦੇ ਢੇਰ ਲੱਗੇ ਦੇ ਆ, ਕੋਈ ਚੁੱਕਣ ਵਾਲਾ ਨਹੀਂ ਹੈਗਾ। ਜੇ ਨਗਰ ਕੌਂਸਲ ਨਾਲ ਗੱਲ ਕਰੋ ਤਾਂ ਨਗਰ ਕੌਂਸਲ ਕਹਿੰਦੀ ਹੈ ਵੀ ਸਾਡੇ ਕੋਲ ਡੰਪ ਵਾਸਤੇ ਪੁਆਇੰਟ ਕੋਈ ਨਹੀਂ ਹੈਗਾ, ਜਗ੍ਹਾ ਨਹੀਂ ਹੈਗੀ ਜੀ। ਸੋ ਦੇਖੋ, ਜਗ੍ਹਾ ਦਾ ਪ੍ਰਬੰਧ ਕਰਨਾ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਫਰਜ਼ ਬਣਦਾ ਜੀ। ਪ੍ਰਸ਼ਾਸਨ ਨੇ ਪ੍ਰਬੰਧ ਕਰਨਾ ਵਾ, ਨਾ ਕਿ ਲੋਕਾਂ ਨੇ। ਲੋਕਾਂ ਦੀ ਸਮੱਸਿਆ ਨੂੰ ਚੁੱਕਣਾ ਜਿਹੜਾ ਵਾ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਸਮੱਸਿਆ ਦਾ ਹੱਲ ਹੋਏ। ਸੋ ਇੱਕ ਵਾਰੀ ਫਿਰ ਤਸਵੀਰ ਸਾਂਝੀ ਕਰਿਓ ਵੀ ਗੰਦਗੀ ਕਿੰਨੀ ਕੁ ਹੈ ਜੀ। ਸੋ ਯਕੀਨ ਮੰਨਿਓ ਵੀ ਇਹ ਖੜੇ ਹੋਣਾ ਇੱਥੇ ਔਖਾ ਵਾ ਔਰ ਇਹ ਲਾਗੇ ਦੁਕਾਨਦਾਰ ਪਤਾ ਨਹੀਂ ਆਪਣਾ ਕਿੱਦਾਂ ਗੁਜ਼ਾਰਾ ਕਰ ਰਹੇ ਆ ਜੀ। ਔਰ ਉੱਚੇ ਉੱਚੇ ਢੇਰ ਲੱਗੇ ਦੇ ਗੰਦਗੀ ਦੇ, ਕੋਈ ਚੁੱਕਣ ਵਾਲਾ ਨਹੀਂ ਹੈਗਾ। ਦੇਖੋ ਹਾਲਾਤ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਿਮਾਰੀ ਤੋਂ ਨਿਜਾਤ ਜਿਹੜੀ ਹੈ ਜੀ, ਦੇਖੋ ਵੱਡੀਆਂ ਬਿਮਾਰੀਆਂ ਫੈਲਣਗੀਆਂ। ਜੇਕਰ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣਾ ਵਾ ਤੇ ਕੂੜੇ ਨੂੰ ਜਲਦ ਤੋਂ ਜਲਦ ਚੁੱਕਿਆ ਜਾਵੇ। ਉਮੀਦ ਕਰਾਂਗੇ ਕਿ ਪ੍ਰਸ਼ਾਸਨ ਜ਼ਰੂਰ ਧਿਆਨ ਦੇਗਾ, ਕਿਉਂਕਿ ਇਹ ਸਮੱਸਿਆ ਕੋਈ ਛੋਟੀ ਨਹੀਂ ਆ, ਬੜੀ ਵੱਡੀ ਸਮੱਸਿਆ ਵਾ। ਗੁਰਦਾਸਪੁਰ ਦੇ ਵਿੱਚ ਇਹ ਬੱਸ ਸਟੈਂਡ ਤੇ ਜਿਹੜਾ ਕੂੜੇ ਦਾ ਪਹਾੜ ਬਣ ਗਿਆ ਵਾ, ਜ਼ਿੰਦਗੀ 'ਚ ਅਸੀਂ ਪਹਿਲੀ ਵਾਰੀ ਦੇਖਿਆ ਜੀ। ਅਸੀਂ ਵੀ ਗੁਰਦਾਸਪੁਰ ਤੇ ਸਾਨੂੰ 60 ਸਾਲ ਹੋ ਗਏ ਇੱਥੇ ਆਪਣੇ ਸ਼ਹਿਰ 'ਚ ਰਹਿ ਰਹੇ ਹਾਂ, ਅਸੀਂ ਅੱਜ ਤੱਕ ਏਡੇ ਏਡੇ ਪਹਾੜ ਨਹੀਂ ਹੋਏ ਦੇਖੇ। ਸੋ ਇਹ ਪਹਿਲੀ ਵਾਰੀ ਗੁਰਦਾਸਪੁਰ 'ਚ ਪਹਾੜ ਬਣ ਗਏ ਆ ਕੂੜੇ ਦੇ। ਸੋ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜ਼ਰੂਰਤ ਆ। ਪਹਿਲ ਦੇ ਆਧਾਰ 'ਤੇ ਸਮੱਸਿਆ ਦਾ ਹੱਲ ਕਰਨਾ ਪਏਗਾ, ਕਿਉਂਕਿ ਜੇਕਰ ਡੰਪਿੰਗ ਪੁਆਇੰਟ ਤੁਹਾਡੇ ਕੋਲ ਨਹੀਂ ਹੈਗਾ, ਨਗਰ ਕੌਂਸਲ ਕਹਿੰਦੀ ਵੀ ਸਾਡੇ ਕੋਲ ਡੰਪਿੰਗ ਪੁਆਇੰਟ ਕੋਈ ਨਹੀਂ ਆ, ਕੂੜਾ ਸੁੱਟਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਸੋ ਕੂੜਾ ਸੁੱਟਣ ਵਾਸਤੇ ਜਗ੍ਹਾ ਨਹੀਂ ਹੈਗੀ ਤਾਂ ਦੇਖੋ ਪ੍ਰਬੰਧ ਤਾਂ ਤੁਹਾਨੂੰ ਹੀ ਕਰਨਾ ਪੈਣਾ ਜੀ, ਪ੍ਰਬੰਧ ਲੋਕਾਂ ਨੇ ਤਾਂ ਕਰਨਾ ਨਹੀਂ ਆ, ਇਹ ਤਾਂ ਪ੍ਰਸ਼ਾਸਨ ਹੀ ਪ੍ਰਬੰਧ ਕਰੇਗਾ। ਡਿਪਟੀ ਕਮਿਸ਼ਨਰ ਗੁਰਦਾਸਪੁਰ ਪ੍ਰਬੰਧ ਕਰਵਾਉਣਗੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਜੀ ਉਹੀ ਕੋਈ ਹੱਲ ਕਰ ਸਕਦਾ ਵਾ। ਸੋ ਹੱਲ ਹੋਣਾ ਬਹੁਤ ਜ਼ਰੂਰੀ ਹੈ ਜੀ, ਸਮੱਸਿਆ ਬੜੀ ਵੱਡੀ ਆ। ਸੋ ਕੁਝ ਲੋਕ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਸਮੱਸਿਆ ਤਾਂ ਬੜੀ ਵੱਡੀ ਹੋ ਗਈ ਕੂੜੇ ਦੀ।
ਲਓ ਜੀ, ਮੇਰੀ ਆਪਣੀ ਆਵਾਜ਼ ਇਹ ਆ ਵੀ ਜਿਹੜੇ ਦੁਕਾਨਦਾਰ ਨੇ, ਨਾਲ ਦੇ ਗੁਆਂਢੀ, ਉਹ ਡਰਦੇ ਆ ਤੇ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ। ਹੁਣ ਉਹ ਮੁੰਡਾ ਕਹਿ ਕੇ ਆਇਆ ਵਾ, ਕੋਈ ਨਹੀਂ ਅੱਗੇ ਆ ਰਿਹਾ। ਡਰ, ਡਰ, ਡਰ ਵੀ ਜੇ ਅਸੀਂ ਗੱਲ ਕਰਾਂਗੇ, ਸਾਡੇ ਬੂਹੇ ਤੇ ਕੂੜਾ ਆ ਜਾਏਗਾ।
ਮਤਲਬ ਵੀ ਆਪਣੀ ਆਵਾਜ਼ ਨਹੀਂ ਰੱਖ ਸਕਦੇ।
ਨਹੀਂ ਰੱਖ ਸਕਦੇ, ਮਤਲਬ ਵੀ ਦਮ ਨਹੀਂ ਹੈਗਾ ਵੀ ਗੱਲ ਕਰਨ ਦਾ।
ਸੋ ਇਹ ਸਮੱਸਿਆ ਜਿਹੜੀ ਹੈ ਨਾ ਜੀ, ਵੱਡੀ ਜਿਹੜੀ ਹੈ ਕਿਤੇ ਨਾ ਕਿਤੇ ਬਣ ਗਈ ਦੀ ਕੂੜੇ ਦੀ। ਸੋ ਸਾਡੇ ਸ਼ਹਿਰ ਵਾਸੀ ਵੀ ਨਾਲ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਪਵਨ ਜੀ, ਬੜੀ ਵੱਡੀ ਸਮੱਸਿਆ ਜਿਹੜੀ ਕੂੜੇ ਦੀ ਹੋ ਗਈ ਹੈ ਭਾਜੀ।
ਦੇਖੋ, ਠੀਕ ਹੈ, ਤੁਸੀਂ ਥਾਂ ਥਾਂ ਤੇ ਵੀਡੀਓ ਲਈਆਂ ਹੀ ਨੇ। ਇੱਕ ਬੜੀ ਬੱਸ ਸਟੈਂਡ ਤੇ ਵੀ ਇਹ ਸਮੱਸਿਆ ਵੀ ਇਸ ਵੇਲੇ ਇੱਥੇ ਖਲੋਤਾ ਵੀ ਨਹੀਂ ਜਾ ਰਿਹਾ।
ਬਿਲਕੁਲ, ਬਿਲਕੁਲ।
ਪਰ ਇਹਦੇ ਪਿੱਛੇ ਇੱਕ ਕਾਰਨ ਵੀ ਉਸ ਦਿਨ ਕਮੇਟੀ ਘਰ ਦੇ ਬਲਜੀਤ ਜੀ ਨੇ ਵੀ ਦੱਸਿਆ ਸੀ ਵੀ ਉਹਨਾਂ ਕੋਲ ਕੂੜਾ ਲਾਉਣ ਵਾਸਤੇ ਕੋਈ ਵੀ ਡੰਪਿੰਗ ਪੁਆਇੰਟ ਨਹੀਂ ਹੈਗਾ, ਜਿਹਦੀ ਵਜ੍ਹਾ ਕਰਕੇ ਇਹ ਦਿੱਕਤ ਆਈ ਦੀ ਆ। ਤੇ ਮੈਂ ਇਹੋ ਹੀ ਆਸ ਕਰਦਾ ਔਰ ਤੁਹਾਡੇ ਮਾਧਿਅਮ ਰਾਹੀਂ ਇਹ ਉਹਨਾਂ ਨੂੰ ਕਹਿਣਾ ਵੀ ਚਾਹੁੰਦਾ ਵੀ ਇਹ ਜਿਹੜੀ ਸਮੱਸਿਆ ਵਾ ਨਾ, ਇਸ ਸਮੱਸਿਆ ਦਾ ਸ਼ਹਿਰ ਵਾਸੀਆਂ ਨੂੰ ਜਲਦੀ ਤੋਂ ਜਲਦੀ ਨਿਜਾਤ ਦਵਾਈ ਜਾਵੇ।
ਪਵਨ ਜੀ, ਕਿਤੇ ਨਾ ਕਿਤੇ ਪ੍ਰਬੰਧ ਕਰਨਾ ਵੀ ਪ੍ਰਸ਼ਾਸਨ ਦਾ ਹੀ ਫਰਜ਼ ਬਣਦਾ ਹੈ ਨਾ ਜੀ?
ਬਿਲਕੁਲ ਜੀ, ਜਿਹੜੀ ਪ੍ਰਬੰਧ ਆ ਉਹ ਪ੍ਰਸ਼ਾਸਨ ਦੀ ਜਾਂ ਕਮੇਟੀ ਘਰ ਦੀ ਜ਼ਿੰਮੇਵਾਰੀ ਆ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੋ ਕਹਾਂਗਾ ਵੀ ਇਸ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਸਮੱਸਿਆ ਦਾ ਹੱਲ ਛੇਤੀ ਤੋਂ ਛੇਤੀ ਕੀਤਾ ਜਾਵੇ।
ਬਿਲਕੁਲ ਜੀ, ਬਿਲਕੁਲ। ਸੋ ਹੱਲ ਹੋਣਾ ਜ਼ਰੂਰੀ ਹੈ ਜੀ। ਸੋ ਅਨਿਲ ਜੀ ਨਾਲ ਗੱਲ ਕਰ ਲਿਆ। ਅਨਿਲ ਜੀ, ਕੂੜੇ ਦੇ ਪਹਾੜ ਅਸੀਂ ਪਹਿਲੀ ਵਾਰੀ ਦੇਖਿਆ ਗੁਰਦਾਸਪੁਰ 'ਚ ਲੱਗੇ ਮੇਰੇ ਹਿਸਾਬ ਨਾਲ।
ਸ਼ਰਮਾ ਜੀ, ਮੈਂ ਤਾਂ ਹੈਰਾਨ ਹੋ ਗਿਆ ਪਿਛਲੇ 8-10 ਦਿਨਾਂ ਤੋਂ। ਇੱਕ ਤਾਂ ਕਰੋਨਾ ਦੇ ਟਾਈਮ ਤੇ ਲੋਕਾਂ ਨੇ ਛੱਤਾਂ ਤੇ ਚੜ੍ਹ ਕੇ ਦੇਖੇ ਸੀ, ਐਟਮੋਸਫੇਅਰ ਇੰਨਾ ਸਾਫ਼ ਹੋ ਗਿਆ ਸੀ, ਪਹਾੜ ਲੱਭਦੇ ਸੀ। ਤਾਂ ਕਰੋਨਾ ਤੋਂ ਇਲਾਵਾ ਦੂਜੇ ਪਹਾੜ ਗੁਰਦਾਸਪੁਰ 'ਚ ਦੇਖਣਾ ਕਿਸੇ ਨੇ ਤਾਂ ਕੂੜੇ ਦੇ ਢੇਰ ਦੇਖ ਲਓ। ਚਲੋ, ਗੁਰਦਾਸਪੁਰ ਵਾਲੇ ਤੇ ਵੇਖਣ ਹੀ ਡੇ ਆ ਕਿ ਕੈਮਰਾ ਮੈਂ ਤੁਹਾਡੇ ਸਾਥੀ ਨੂੰ ਕਹਿੰਦਾ ਬੱਸ ਤੇ ਮਾਰੋ, ਲੋਕੀ ਦੂਰੋਂ ਦੂਰੋਂ ਆਉਣ ਜਾਣ ਵਾਲੇ ਵੀ ਦੇਖਣ ਡੇ ਨੇ ਕਿ ਇਹ ਗੁਰਦਾਸਪੁਰ ਸ਼ਹਿਰ ਹੈ ਕਿ ਕੂੜੇ ਦਾ ਢੇਰ ਹੈ।
ਬਿਲਕੁਲ, ਬਿਲਕੁਲ। ਜਿਹੜੀ ਵੀਡੀਓ ਕੋਈ ਬੱਸ ਲੱਗੀ ਹੈ ਨਾ ਜੀ?
ਹਾਂਜੀ, ਉਹ ਵੀਡੀਓ ਕੋਈ ਬੱਸ ਦਿੱਲੀ ਜਾਣ ਲਈ ਲੱਗੀ ਹੈ। ਮੇਰੇ ਖਿਆਲ ਬਾਹਰ ਜਾਣ ਵਾਲੇ ਲੋਕੀ ਵੀ ਦੇਖਣ ਡੇ ਆ ਕਿ ਇਹ ਕੂੜੇ ਦਾ ਢੇਰ ਹੈ ਕਿ ਗੁਰਦਾਸਪੁਰ ਸ਼ਹਿਰ ਹੈ। ਤੇ ਇਹ ਸਾਡੇ ਲਈ ਸ਼ਰਮ ਦੀ ਗੱਲ ਹੈ।
ਹੱਲ ਕੀ ਹੋਏਗਾ ਇਹਦਾ? ਬਹੁਤ ਵੱਡੀ ਸਮੱਸਿਆ ਹੈ ਫਿਰ।
ਦੇਖੋ, ਹੱਲ ਤੇ ਇਹਦਾ ਸਾਡੇ ਚੁਣੇ ਨੁਮਾਇੰਦਿਆਂ ਨੂੰ ਕੱਢਣਾ ਪੈਣਾ ਹੈ। ਔਰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਬਾਰ-ਬਾਰ ਇੱਕ ਗੱਲ ਪ੍ਰਸ਼ਾਸਨ ਤੱਕ ਵੀ ਧਿਆਨ ਲਿਆ ਚੁੱਕੇ ਦਾ, ਵਾਰ ਫਿਰ ਕਹਿਣਾ ਕਿ ਹੁਣ ਤੇ ਐਮਪੀ ਵੀ ਇੱਕੋ ਪਾਰਟੀ ਦਾ, ਐਮਐਲਏ ਵੀ ਇੱਕੋ ਪਾਰਟੀ ਦੀ, ਤੇ ਨਗਰ ਕੌਂਸਲ ਵੀ ਉਸੇ ਪਾਰਟੀ ਦੀ, ਤੇ 29 ਦੇ 29 ਐਮਸੀ ਵੀ ਉਹਨਾਂ ਦੇ। ਤੇ ਜੇ ਹੁਣ ਵੀ ਕੂੜੇ ਦਾ ਸਮਾਧਾਨ ਨਹੀਂ ਹੋ ਸਕਦਾ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਹੱਥ ਖੜੇ ਕਰਕੇ ਤੇ ਅਸਤੀਫੇ ਦੇ ਦੇਣੇ ਚਾਹੀਦੇ ਨੇ ਕਿ ਸਾਡੇ ਵੱਸ ਦੀ ਗੱਲ ਨਹੀਂ ਹੈਗੀ।
ਉਹ ਕਹਿ ਰਹੇ ਆ ਵੀ ਸਾਡੇ ਕੋਲ ਜਗ੍ਹਾ ਹੀ ਨਹੀਂ ਸੁੱਟਣ ਨੂੰ ਕੋਈ, ਜੇ ਜਗ੍ਹਾ ਐਸੀ ਸਾਡੇ ਕੋਲ ਵੀ ਖੋਹ ਲਈ ਗਈ ਆ।
ਯਾਰ, ਅਕਾਲੀ ਬੀਜੇਪੀ ਸਰਕਾਰ ਦੇ ਟਾਈਮ ਵੀ ਤੇ ਜਗ੍ਹਾ ਦਾ ਪ੍ਰਬੰਧ ਕੀਤਾ ਸੀ, ਉਦੋਂ ਦੇ ਚੁਣੇ ਦੇ ਨੁਮਾਇੰਦਿਆਂ ਨੇ, ਬੱਬੇ ਵਾਲੀ ਸਾਹਿਬ ਨੇ ਕੀਤਾ ਸੀ ਜਾਂ ਉਦੋਂ ਦੀ ਸਰਕਾਰ ਨੇ ਕੀਤਾ ਸੀ। ਹੁਣ ਵੀ ਸਰਕਾਰ ਦਾ ਫਰਜ਼ ਹੈ। ਨਗਰ ਕੌਂਸਲ ਨੂੰ ਸ਼ਿਕਾਇਤ ਕਰੋ ਤੇ ਕਹਿੰਦੇ ਕਿ ਸਰਕਾਰ ਸਹਿਯੋਗ ਨਹੀਂ ਕਰਨ ਡਈ, ਸਰਕਾਰ ਦਾ ਇੱਥੇ ਨੁਮਾਇੰਦਾ ਨਹੀਂ ਜਿੱਤਦਾ। ਉਹ ਦੇਖਿਆ ਜਾਏ ਤੇ ਦੋਨੇ ਪਾਰਟੀਆਂ ਮਿਲ ਕੇ ਜਨਤਾ ਨੂੰ, ਗੁਰਦਾਸਪੁਰ ਦੀ ਜਨਤਾ ਨੂੰ ਬੇਵਕੂਫ ਬਣਾਉਣ ਡੀਆਂ। ਉੱਤੇ ਦੋਨੋਂ ਇੱਕ ਹੈ। ਕੇਜਰੀਵਾਲ ਸਾਹਿਬ ਦੇ ਮਸਲੇ 'ਚ ਜੇ ਧਰਨਾ ਲਾਣਾ ਪਏ ਤੇ ਦੋਨੇ ਇਕੱਠੇ ਹੋ ਕੇ ਲਾਉਂਦੇ ਨੇ, ਮੋਦੀ ਦੇ ਖਿਲਾਫ ਇਲੈਕਸ਼ਨ ਲੜਨਾ ਪਏ ਤੇ ਦੋਨੇ ਇਕੱਠੇ ਹੋ ਕੇ ਲੜਦੇ ਨੇ। ਚੰਡੀਗੜ੍ਹ ਇਹਨਾਂ ਨੇ ਆਪਣੀ ਸਰਕਾਰ ਬਣਾਉਣੀ ਹੈ, ਚੰਡੀਗੜ੍ਹ ਕਾਰਪੋਰੇਸ਼ਨ 'ਚ ਬਣਾਉਣੀ ਹੈ ਤੇ ਇਕੱਠੇ ਹੋ ਕੇ ਬਣਾਉਂਦੇ ਨੇ। ਪਰ ਗੁਰਦਾਸਪੁਰ ਨੂੰ ਜਦੋਂ ਸਹੂਲਤਾਂ ਦੀ ਵਾਰੀ ਦੇਣ ਦੀ ਆਉਂਦੀ, ਉਦੋਂ ਦੋਨੇ ਉਹ ਕਹਿੰਦੇ ਕਿ ਨਗਰ ਕੌਂਸਲ ਉਹਨਾਂ ਦੀ ਹੈ, ਨਗਰ ਕੌਂਸਲ ਕਹਿੰਦੇ ਕਿ ਸਰਕਾਰ ਉਹਨਾਂ ਦੀ ਹੈ, ਸਾਡੀ ਸੁਣਵਾਈ ਨਹੀਂ। ਗੁਰਦਾਸਪੁਰ ਦੀ ਜਨਤਾ ਤੇ ਬੇਬਸ ਹੋ ਗਈ ਦੀ ਹੈ। ਯਾਰ ਸ਼ਰਮਾ ਜੀ, ਤੁਸੀਂ ਗੌਰ ਕਰੋ, ਪਿਛਲੇ ਸਾਲ ਇਹੋ ਦਿਨਾਂ ਦੇ ਵਿੱਚ ਡੇਂਗੂ ਤੇ ਚਿਕਨਗੁਨੀਆ ਨਾਲ ਪੂਰਾ ਸ਼ਹਿਰ ਜਿਹੜਾ ਪੀੜਿਤ ਹੋ ਗਿਆ ਸੀ, ਸ਼ਹਿਰ ਕੀ, ਇੱਥੋਂ ਤੱਕ ਕਿ ਐਮਸੀ ਵੀ ਜਿਹੜੇ ਬਿਮਾਰ ਪੈ ਗਏ ਤੇ ਸੀ, ਤੇ ਜੇ ਐਮਸੀ ਵੀ ਨਾ ਇਸ ਮੁੱਦੇ ਤੇ ਬੋਲਣਗੇ ਤੇ ਮਾੜੀ ਗੱਲ ਹੈ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਸੋ ਇਹ ਅਨਿਲ ਜੀ ਨੇ ਗੱਲਾਂ ਕੀਤੀਆਂ, ਕਿਤੇ ਨਾ ਕਿਤੇ ਸੱਚੀਆਂ ਗੱਲਾਂ ਵਾ ਜੀ। ਸੋ ਜ਼ਰੂਰੀ ਵੀ ਹੈਗਾ, ਕਿਤੇ ਨਾ ਕਿਤੇ ਸਮੇਂ ਦੀ ਜ਼ਰੂਰਤ ਹੈ ਜੀ। ਸੋ ਤੁਸੀਂ ਯਕੀਨ ਮੰਨੋ ਵੀ ਅਸੀਂ ਇਹ ਜਦੋਂ ਕਵਰੇਜ ਕਰ ਰਹੇ ਹਾਂ ਨਾ, ਤਾਂ ਸਾਡੇ ਕੋਲ ਖੜ੍ਹੇ ਨਹੀਂ ਹੋਣਾ ਪੈ ਰਿਹਾ। ਕੂੜੇ ਦਾ ਢੇਰ ਦੇਖੋ ਸਾਡੇ ਤੋਂ ਕਾਫੀ ਪਿੱਛੇ ਆ, ਪਰ ਇੱਥੇ ਖੜ੍ਹਾ ਹੋਣਾ ਵੀ ਔਖਾ ਵਾ ਔਰ ਲੋਕ ਇੱਥੋਂ ਜਿਹੜੇ ਲੰਘ ਰਹੇ ਆ ਮੂੰਹ ਢੱਕ ਢੱਕ ਕੇ, ਇੰਨੀ ਕੁ ਬਦਬੂ ਆ ਰਹੀ ਆ ਔਰ ਦੂਰ ਦੂਰ ਤੱਕ ਜਿਹੜੀ ਗੰਦੀ ਬਦਬੂ ਫੈਲ ਰਹੀ ਆ, ਪਰ ਕਿਸੇ ਦਾ ਧਿਆਨ ਨਹੀਂ ਹੈਗਾ ਜੀ। ਸੋ ਕਮੇਟੀ ਘਰ ਨਾਲ ਗੱਲ ਕਰੋ ਤਾਂ ਕਮੇਟੀ ਘਰ ਕਹਿੰਦੇ ਵੀ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਕੂੜਾ ਸੁੱਟਣ ਨੂੰ ਜਗ੍ਹਾ ਨਹੀਂ ਹੈਗੀ। ਔਰ ਹੱਲ ਕਿੱਦਾਂ ਹੋਏਗਾ? ਮਸਲਾ ਤੇ ਇਹ ਵੀ ਸਮੱਸਿਆ ਦਾ ਹੱਲ ਕਰਨਾ ਵਾ ਜੀ। ਲੋਕਾਂ ਨੂੰ ਦੇਖੋ, ਲੋਕ ਪਰੇਸ਼ਾਨ ਨੇ, ਲੋਕਾਂ ਨੂੰ ਇਸ ਸਮੱਸਿਆ ਚੋਂ ਕੱਢਣਾ ਜ਼ਰੂਰੀ ਹੈ ਜੀ। ਸੋ ਦੇਖੋ, ਅਸੀਂ ਆਪਣੀ ਜੋ ਸਾਡੀ ਸੋਚ ਸੀ, ਸਾਨੂੰ ਲੋਕਾਂ ਨੇ ਫੋਨ ਕੀਤੇ ਸੀ, ਅਸੀਂ ਉਹ ਦਿਖਾਇਆ ਵਾ ਜੀ। ਸਾਡਾ ਇਹ ਫਰਜ਼ ਬਣਦਾ ਵੀ ਅਸੀਂ ਇਹ ਦਿਖਾਈਏ, ਅਵਗਤ ਕਰਾਈਏ ਪ੍ਰਸ਼ਾਸਨ ਨੂੰ ਤੇ ਪ੍ਰਸ਼ਾਸਨ ਇਸ ਸਮੱਸਿਆ 'ਚੋਂ ਲੋਕਾਂ ਨੂੰ ਕੱਢੇ। ਇਹ ਕੂੜੇ ਦੀ ਸਮੱਸਿਆ ਜਿਹੜੀ ਹੈ ਜੀ, ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਹੈ ਜੀ ਵੱਡੀ ਇੱਕ ਸਮੱਸਿਆ ਬਣ ਚੁੱਕੀ ਆ। ਸੋ ਇਸ ਸਮੇਂ ਅਸੀਂ ਜਿਹੜੇ ਜੀ ਆਰੀਆ ਸਮਾਜ ਜਿਹੜਾ ਵਾ, ਮੰਦਿਰ ਆਰੀਆ ਸਮਾਜ ਦਾ ਜਿਹੜਾ ਵਾ ਜੀ, ਉਸ ਮੰਦਿਰ ਦੇ ਜਿਹੜਾ ਬਿਲਕੁਲ ਸਾਹਮਣੇ ਆ ਜੀ। ਸੋ ਇਹ ਜਿੱਥੇ ਮੈਂ ਖੜ੍ਹਾ ਵਾਂ ਆਰੀਆ ਸਮਾਜ ਦੇ ਮੰਦਿਰ ਦੇ ਲਾਗੇ, ਇਹਦੇ ਬਿਲਕੁਲ ਨਾਲ ਕਮੇਟੀ ਘਰ ਵੀ ਹੈ ਜੀ। ਸੋ ਤੁਸੀਂ ਦੇਖੋ ਹਾਲਾਤ ਇੱਥੇ, ਇੱਥੇ ਵੀ ਕੂੜੇ ਦੇ ਢੇਰ ਉੱਦਾਂ ਹੀ ਲੱਗੇ ਦੇ ਜੀ। ਔਰ ਇਹ ਲਾਗੇ ਦੁਕਾਨਦਾਰ ਦੱਸ ਰਹੇ ਨੇ ਵੀ ਕਾਫੀ ਦਿਨ ਹੋ ਗਏ ਆ, 15 ਤੋਂ 20 ਦਿਨ ਹੋ ਗਏ ਆ, ਕਿਸੇ ਨੇ ਕੂੜਾ ਨਹੀਂ ਚੁੱਕਿਆ ਔਰ ਉੱਪਰ ਕੂੜੇ ਉੱਪਰ ਤਰਪਾਲਾਂ ਪਾ ਤੀਆਂ ਵਾ ਢੱਕਣ ਵਾਸਤੇ। ਸੋ ਇਹ ਗੰਦਗੀ ਜਿਹੜੀ ਕਿਤੇ ਨਾ ਕਿਤੇ ਜਿਹੜੀ ਹੈ ਜੀ ਫੈਲਦੀ ਪਈ ਹੈ ਔਰ ਬਦਬੂ ਬਹੁਤ ਜ਼ਿਆਦਾ ਇੱਥੇ ਜਿਹੜੀ ਇਸ ਟਾਈਮ ਫੈਲੀ ਦੀ ਹੈ। ਸੋ ਗੱਲਬਾਤ ਕਰ ਲੈਂਦੇ ਆ। ਭਾਜੀ, ਸਮੱਸਿਆ ਵੱਡੀ ਹੋ ਗਈ ਹੈ ਤੇ ਫਿਰ?
ਸਮੱਸਿਆ ਦੇਖੋ ਜੀ, ਇਹ ਬਦਬੂ ਆਉਂਦੀ ਹੈ, ਧੁੱਪ ਪੈਂਦੀ ਹੈ ਤੇ ਇੰਨੀ ਕੁ ਬੈਠਾ ਨਹੀਂ ਜਾਂਦਾ ਬਾਹਰ। ਬੱਤੀ ਬੰਦ ਹੁੰਦੀ ਹੈ, ਬਾਹਰ ਬਹਿੰਦੇ ਹਾਂ ਤੇ ਸਾਡੇ ਕੋਲ ਨਹੀਂ ਬੈਠਾ ਜਾਂਦਾ।
ਔਖਾ ਹੋ ਜਾਂਦਾ ਫਿਰ ਤੇ।
ਔਖਾ ਹੋ ਜਾਂਦਾ, ਬਦਬੂ ਆਉਂਦੀ ਹੈ ਬਹੁਤ ਜ਼ਿਆਦਾ।
ਕਿੰਨੇ ਕੁ ਦਿਨ ਤੋਂ ਇਹ ਸਮੱਸਿਆ ਵਾ?
ਇਹ 3-4 ਦਿਨ ਤੋਂ ਮੁੜ ਕੇ ਗਏ।
15 ਤਰੀਕ ਦਾ ਚੁੱਕਿਆ ਦਾ ਜੀ।
ਹਾਂ?
15 ਤਰੀਕ।
ਅਗਸਤ, 15 ਅਗਸਤ ਦੇ। 15 ਅਗਸਤ ਦੇ। ਉਸ ਤੋਂ ਬਾਅਦ ਫਿਰ ਇਹ ਲੱਗਾ ਰਿਹਾ, ਉਦੋਂ ਇਹ ਸਾਰਾ ਇਹ ਰਾਤ ਨੂੰ ਲੋਕੀ ਸੁੱਟ ਜਾਂਦੇ ਆ ਭੈਣ ਬੋਰੀਆਂ ਭਰ ਭਰ ਕੇ।
ਦੂਰ ਦੂਰ ਤੱਕ ਲੋਕੀ ਰਾਤ ਨੂੰ ਆਣ ਕੇ ਤੇ ਸੁੱਟ ਜਾਂਦੇ ਆ।
ਨਹੀਂ ਚੁੱਕਦਾ ਕੋਈ ਨਹੀਂ ਇਹਨੂੰ?
ਨਾ। ਮੈਂ 15 ਅਗਸਤ ਤੋਂ ਬਾਅਦ ਇੱਥੇ ਹੀ, ਮੈਂ ਹਿਸਾਬ ਲਾ ਲਓ, ਪਿਆ ਦਾ ਢੇਰ ਤੁਹਾਡੇ ਸਾਹਮਣੇ ਹੀ ਹੈ।
ਤੇ ਫਿਰ ਇਹ ਤੇ ਭਾਜੀ ਬਿਮਾਰੀ ਫੈਲਣ ਦਾ ਡਰ।
ਇਹ ਤੇ ਮੈਂ ਕਿਹਾ ਗੰਦਗੀ ਹੈ ਭੈਣ ਚੋ, ਬਹੁਤ ਜ਼ਿਆਦਾ ਬਦਬੂ ਆਉਂਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਤੇ ਅਸੀਂ ਕਹਿੰਦੇ ਵੀ ਇਹ ਸਫਾਈ ਹੋਣੀ ਚਾਹੀਦੀ ਹੈ।
ਕਿਉਂ ਜੀ?
ਇੱਥੇ ਬੰਦ ਹੀ ਹੋਣਾ ਚਾਹੀਦਾ ਜੀ, ਇਹ ਮੰਨ ਕੇ।
ਇੱਥੇ ਤਾਂ ਡੰਪ ਹੈ ਹੀ ਨਹੀਂ।
ਇਹ ਕੋਈ ਡੰਪ ਥੋੜ੍ਹਾ ਹੈਗਾ, ਇਹਨੂੰ ਬੰਦ ਕਰ ਦੇਣਾ ਚਾਹੀਦਾ।
ਮੇਨ ਰੋਡ ਹੈ, ਜੀਟੀ ਰੋਡ ਹੈ।
ਜੇ ਅਸੀਂ ਮਤਲਬ ਕਿ ਇੱਥੇ ਖਲੋਨੇ ਆ, ਅਸੀਂ ਕਿਸੇ ਨੂੰ ਡੱਕਣੇ ਆ ਤੇ ਸਿਰ ਮਤਲਬ ਲੜਾਈ ਵਾਲੀ ਗੱਲ ਹੈਗੀ।
ਬਿਲਕੁਲ, ਬਿਲਕੁਲ।
ਉਹ ਆਖਿਆ, ਇਸ ਕਰਕੇ ਅਸੀਂ ਚੁੱਪ ਕਰਕੇ ਚੱਲਦੇ ਹਾਂ, 8 ਵਜੇ ਬੰਦ ਕਰਨੇ, ਉਹ ਤੁਰਦੇ ਹੁੰਦੇ ਆ।
ਨਾਲੇ ਮੈਂ ਦੇਖ ਰਿਹਾ ਵੀ ਸਾਹਮਣੇ ਆਰੀਆ ਸਮਾਜ ਮੰਦਿਰ ਵੀ ਹੈ ਜੀ।
ਹਾਂ। ਸਾਹਮਣੇ ਆਰੀਆ ਸਮਾਜ ਮੰਦਿਰ ਹੈਗਾ। ਇੱਥੇ ਵੈਸੇ ਹੀ ਇੱਥੇ ਗੰਦ ਨਹੀਂ ਹੋਣਾ ਚਾਹੀਦਾ ਮਤਲਬ ਕਿ।
ਕਿਉਂਕਿ ਮਰਿਆਦਾ ਜਿਹੜੀ ਹੈ ਮੰਦਿਰ ਦੀ ਹੋਣੀ ਚਾਹੀਦੀ ਹੈ।
ਬਿਲਕੁਲ, ਬਿਲਕੁਲ।
ਮੰਦਿਰ ਦੇ ਸਾਹਮਣੇ ਤਾਂ ਗੰਦਗੀ ਵੈਸੇ ਨਹੀਂ ਹੋਣੀ ਚਾਹੀਦੀ ਭਾਜੀ।
ਨਾ, ਨਾ, ਮੰਦਿਰ ਦੇ ਸਾਹਮਣੇ ਕੋਈ ਧਾਰਮਿਕ ਸਥਾਨ ਹੈ, ਰੱਬ ਦਾ ਘਰ ਹੈ, ਇਹੋ ਜਿਹੀ ਗੱਲ ਨਹੀਂ।
ਦੇਖੋ, ਵੱਡੀ ਸਮੱਸਿਆ ਵਾ, ਦੁਕਾਨਦਾਰ ਜਿਹੜੇ ਪਰੇਸ਼ਾਨ ਨੇ, ਕੂੜੇ ਦੀ ਸਮੱਸਿਆ ਸਭ ਤੋਂ ਵੱਡੀ ਜਿਹੜੀ ਗੁਰਦਾਸਪੁਰ ਇਸ ਸਮੇਂ ਕੂੜੇ ਦੀ ਸਮੱਸਿਆ ਵਾ। ਸੋ ਕਿਤੇ ਨਾ ਕਿਤੇ ਪਰੇਸ਼ਾਨੀ ਵੀ ਸੱਚੀ ਹੈ ਜੀ, ਕਿਉਂਕਿ ਇਸ ਗੰਦਗੀ ਨਾਲ ਜਿਹੜਾ ਵਾ ਕਿਸੇ ਵੇਲੇ ਵੀ ਕੋਈ ਵੱਡੀ ਬਿਮਾਰੀ ਜਿਹੜੀ ਫੈਲ ਸਕਦੀ ਆ। ਸੋ ਹੋਰ ਵੀ ਦੁਕਾਨਦਾਰ ਹੈਗੇ। ਭਾਜੀ, ਸਮੱਸਿਆ ਬੜੀ ਵੱਡੀ ਹੈ ਕੂੜੇ ਦੀ ਤੇ।
ਇਹ ਤੇ ਹੈ ਹੀ ਹੈ ਜੀ।
ਉਹ ਹੱਲ ਨਹੀਂ ਹੁੰਦਾ ਪਿਆ ਇਹਦਾ?
ਰਾ ਮਿਊਨਿਸਪਲ ਕਮੇਟੀ ਵਾਲਿਆਂ ਕੋਲ ਜਗ੍ਹਾ ਹੈ ਨਹੀਂ ਕਿਤੇ। ਅੱਛਾ। ਉਹ ਕਹਿੰਦੇ ਸਾਡੇ ਕੋਲ ਡੰਪ ਹੈ ਨਹੀਂ ਕਿਤੇ, ਅਸੀਂ ਕਿੱਥੇ ਇਹਨੂੰ ਲਾਈਏ ਹੁਣ? ਹਾਂ। ਤਾਂ ਭੌਂ ਭੌਂ ਕੇ ਦੁਕਾਨਦਾਰਾਂ ਦੇ ਸਿਰ ਦੇ ਉੱਤੇ ਲੱਗੀ ਦੀ ਆ।
ਨਹੀਂ, ਜੇ ਉਹਨਾਂ ਕੋਲ ਜਗ੍ਹਾ ਨਹੀਂ ਤੇ ਫਿਰ ਤੁਹਾਡੇ ਵਾਸਤੇ ਤੇ ਪਰੇਸ਼ਾਨੀ ਹੋ ਗਈ ਨਾ ਭਾਜੀ।
ਪਰੇਸ਼ਾਨੀ ਤੇ ਹੈ ਹੀ ਆ, ਬਦਬੂ ਦੇਖੋ ਕਿੰਨੀ ਆ ਰਹੀ ਆ ਇੱਥੇ।
ਬਦਬੂ, ਖੜੇ ਨਹੀਂ ਹੋਇਆ ਜਾ ਰਿਹਾ।
ਹਾਂ।
ਹੁਣ ਤੇ ਠੰਡਾ ਮੌਸਮ ਆ ਨਾ, ਜਦੋਂ ਧੁੱਪ ਨਿਕਲਦੀ ਆ ਨਾ, ਤੇ ਫੇਰ ਦੇਖੋ ਫੇਰ ਕਿੱਦਾਂ ਬਦਬੂ ਹੁੰਦੀ ਆ, ਫੈਲਦੀ ਆ ਇੱਥੇ, ਬਹੁਤ ਜ਼ਿਆਦਾ ਬਦਬੂ ਹੁੰਦੀ ਆ।
ਫਿਰ ਬਾਹਰ ਬੈਠਿਆ ਨਹੀਂ ਜਾਂਦਾ।
ਬੈਠਾ ਨਹੀਂ ਜਾਂਦਾ ਇੱਥੇ ਬਾਹਰ, ਬਹੁਤ ਬੁਰਾ ਹਾਲ ਹੁੰਦਾ।
ਕੀ ਮੰਗ ਕਰਦੇ ਹੋ ਭਾਜੀ?
ਮੰਗ ਤੇ ਇਹੋ ਹੀ ਕਰਨੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਉਠਾਓ, ਨਾਲੇ ਸਫਾਈ ਕਰਾਓ ਅੱਛੇ ਤਰੀਕੇ ਨਾਲ, ਤੇ ਉਹ ਧਿਆਨ ਹੀ ਨਹੀਂ ਦਿੰਦੇ ਕੋਈ। ਅਸੀਂ ਕਿੰਨੇ ਵਾਰੀ ਮਿਊਨਿਸਪਲ ਕਮੇਟੀ 'ਚ ਗਏ ਆ, ਕੋਈ ਧਿਆਨ ਹੀ ਨਹੀਂ ਦਿੰਦਾ ਇਸ ਚੀਜ਼ ਉੱਤੇ।
ਕੋਈ ਧਿਆਨ ਨਹੀਂ ਦਿੰਦਾ।
ਨਾ।
ਜੀ, ਮਰਜ਼ੀ ਆਪਣੀ ਹੁੰਦੀ ਹੈ ਤੇ ਆਉਂਦੇ ਆ ਬਸ, ਵੀ ਨਹੀਂ।
ਸੋ ਦੇਖੋ, ਸਮੱਸਿਆ ਬੜੀ ਵੱਡੀ ਹੈ ਜੀ, ਇਹ ਕੂੜੇ ਦੀ ਸਮੱਸਿਆ ਜਿਹੜੀ ਹੈ ਨਾ, ਇਹ ਕਿਤੇ ਨਾ ਕਿਤੇ, ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਆਰੀਆ ਸਮਾਜ ਮੰਦਿਰ ਦੇ ਬਿਲਕੁਲ ਸਾਹਮਣੇ ਹੈ ਇਹ। ਸੋ ਕਿਤੇ ਨਾ ਕਿਤੇ ਨਗਰ ਕੌਂਸਲ ਗੁਰਦਾਸਪੁਰ ਦਾ ਫਰਜ਼ ਬਣਦਾ ਕਿ ਪਹਿਲ ਦੇ ਆਧਾਰ ਤੇ ਇਸ ਕੂੜੇ ਨੂੰ ਚੁੱਕਿਆ ਜਾਵੇ ਔਰ ਇਸ ਸਮੱਸਿਆ ਚੋਂ ਇਹਨਾਂ ਲੋਕਾਂ ਨੂੰ ਕੱਢਿਆ ਜਾਵੇ, ਕਿਉਂਕਿ ਦੁਕਾਨਦਾਰ ਨੇ ਵਿਚਾਰੇ ਜੀ, ਦੇਖੋ, ਜੇਕਰ ਇੱਥੋਂ ਕੋਈ ਗੰਦਗੀ ਤੋਂ ਕੋਈ ਮੱਛਰ ਜਾਂ ਕੋਈ ਉਹੋ ਜਿਹਾ ਕੋਈ ਚੀਜ਼ ਲੜ ਗਈ, ਇਹਨਾਂ ਦਾ ਨੁਕਸਾਨ ਹੋਇਆ, ਤਾਂ ਉਹ ਕਿਤੇ ਨਾ ਕਿਤੇ ਬੜਾ ਔਖਾ ਹੋ ਜਾਂਦਾ ਜੀ। ਬਿਮਾਰ ਹੋ ਜੇ ਬੰਦਾ ਤਾਂ ਬੜਾ ਮੁਸ਼ਕਲ ਹੁੰਦੀ ਹੈ ਉਹਨੂੰ ਸਾਂਭਣਾ। ਸੋ ਦੁਕਾਨਦਾਰ ਵਿਚਾਰੇ ਹੱਥ ਜੋੜ ਕੇ ਬੇਨਤੀ ਕਰ ਰਹੇ ਆ ਵੀ ਇਸ ਸਮੱਸਿਆ ਤੋਂ ਨਿਜਾਤ ਦਿਵਾਓ, ਇਸ ਕੂੜੇ ਨੂੰ ਜਲਦ ਤੋਂ ਜਲਦ ਇੱਥੋਂ ਚੁੱਕੋ ਜੀ। ਸੋ ਹੋਰ ਵੀ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।